ਪਠਾਨਕੋਟ ਵਿੱਖੇ 26 ਜਨਵਰੀ ਨੂੰ ਲੈ ਕੇ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਨੇ ਤੇ ਇਸੇ ਕੜੀ ਦੇ ਤਹਿਤ GRP ਅਤੇ RPF police ਦੇ ਵੱਲੋਂ ਵੀ ਲਗਾਤਾਰ ਗਹਿਨਤਾ ਦੇ ਨਾਲ ਚੈਕਿੰਗ ਜਿਹੜੀ ਹੈ ਉਹ ਰੇਲਵੇ ਸਟੇਸ਼ਨ ਕੈਂਟ ਦੀ ਜੇਕਰ ਅਸੀਂ ਗੱਲ ਕਰੀਏ ਜਾਂ ਫਿਰ ਸਿਟੀ ਦੀ ਅਸੀਂ ਗੱਲ ਕਰੀਏ ਤਾਂ ਬੜੀ ਹੀ ਗਹਿਨਤਾ ਦੇ ਨਾਲ ਚੈਕਿੰਗ ਜਿਹੜੀ ਹੈ ਉਹ ਪ੍ਰਤੇਕ ਉਸ ਆਉਣ ਜਾਣ ਵਾਲੇ ਵਿਅਕਤੀ ਦੀ ਕੀਤੀ ਜਾ ਰਹੀ ਹੈ ਜੋ ਕਿ ਆਪਣਾ ਸਫ਼ਰ ਕਰਕੇ ਆ ਰਿਹਾ ਜਾਂ ਫਿਰ ਕਰਨ ਜਾ ਰਿਹਾ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਇਸੇ ਕੜੀ ਦੇ ਤਹਿਤ ਦੱਸ ਦਈਏ, ਥਾਣਾ ਸਿਟੀ ਪ੍ਰਭਾਰੀ GRP police ਥਾਣਾ ਸਿਟੀ ਪ੍ਰਭਾਰੀ ਸੁਖਵਿੰਦਰ ਸਿੰਘ ਨੇ ਜਿਹੜੀ ਉਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਪਾਈ ਐਪ ਦੇ ਜ਼ਰੀਏ ਜਿਹੜਾ ਹੈ ਸੁਰੱਖਿਆ ਨੂੰ, ਜਿਹੜਾ ਹੈ ਪੁਖਤਾ ਇੰਤਜ਼ਾਮਾਂ ਨੂੰ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ ਤੇ ਪਾਈ ਐਪ ਦੇ ਜ਼ਰੀਏ ਜਿਹੜੀ ਹੈ ਹਰ ਆਉਣ ਜਾਣ ਵਾਲੇ ਵਿਅਕਤੀ ਦੇ ਉੱਤੇ ਪੈਣੀ ਨਿਗਾਹ ਰੱਖੀ ਜਾ ਰਹੀ ਹੈ ਤੇ ਸਮਾਨ ਦੀ ਵੀ ਜਿਹੜੀ ਹੈ ਉਹ ਪੂਰੀ ਗਹਿਨਤਾ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਬੜੀ ਹੀ ਬਾਰੀਕੀ ਦੇ ਨਾਲ ਜਿਹੜੇ ਲਗੇਜ ਨੇ ਉਹ ਚੈੱਕ ਕੀਤੇ ਜਾ ਰਹੇ ਨੇ ਟ੍ਰੇਨਾਂ ਦੇ ਵਿੱਚ ਵੀ ਤੇ ਸਟੇਸ਼ਨ ਤੇ ਬੈਠੇ ਹਰ ਉਸ ਮੁਸਾਫਿਰ ਦਾ ਬੈਗ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ, ਮੁਸਾਫਿਰਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕੋਈ ਅਜਿਹੀ ਸੂਚਨਾ ਉਹਨਾਂ ਨੂੰ ਮਿਲਦੀ ਹੈ ਤਾਂ GRP police ਜਾਂ RPF police ਨੂੰ ਜਿਹੜੀ ਹੈ ਤੁਰੰਤ ਸੂਚਿਤ ਕੀਤਾ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਨ ਤੋਂ ਰੋਕੀ ਜਾ ਸਕੇ। ਤੇ ਆਓ ਗੱਲਬਾਤ ਕਰ ਲੈਂਦੇ ਆ ਤੇ ਤਸਵੀਰਾਂ ਦੇਖ ਰਹੇ ਨੇ ਕਿਸ ਤਰ੍ਹਾਂ ਦੇ ਨਾਲ ਮੁਸਾਫਿਰਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਬੜੇ ਹੀ ਗਹਿਨਤਾ ਦੇ ਨਾਲ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਇਹ ਜੀ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਚੈਕਿੰਗ ਦਾ ਸਾਡਾ ਹੈਗਾ ਜੀ, ਸਾਡੇ ਕੋਲ ਐਂਟੀ ਸਾਬੋਟੇਜ ਟੀਮ ਸਾਡੀ GRP the and district police Pathankot ਦੀ ਜਿਹੜੀ ਐਂਟੀ ਸਾਬੋਟੇਜ ਟੀਮ ਨੂੰ ਨਾਲ ਲੈ ਕੇ, ਨਾਲ ਸਾਡਾ GRP ਤੇ RPF ਸਾਹਿਬ ਦੇ, RPF ਦੇ ਇੰਸਪੈਕਟਰ ਸਾਹਿਬ ਸਾਡੇ ਨਾਲ ਨੇ, RPF staff ਵੀ ਸਾਰਾ ਨਾਲ ਹੀ ਹੈ ਸਾਡੇ ਔਰ ਡਿਸਟ੍ਰਿਕਟ ਪੁਲਿਸ ਵੀ ਨਾਲ ਹੀ ਹੈ। ਅਸੀਂ ਸਾਰੇ ਚੈਕਿੰਗ ਜਿਹੜੀ ਹੈ ਜੁਆਇੰਟਲੀ ਕਰ ਰਹੇ ਹਾਂ। ਯਾਤਰੀਆਂ ਦਾ ਸਮਾਨ ਪ੍ਰੋਪਰਲੀ ਚੈੱਕ ਕੀਤਾ ਜਾ ਰਿਹਾ ਜੀ। ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ ਜਾ ਰਿਹਾ, ਉਹਨਾਂ ਦੇ ਆਧਾਰ ਕਾਰਡ ਦੇਖੇ ਜਾ ਰਿਹਾ, ਪਾਇਸ ਐਪ ਦੇ ਨਾਲ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਸ਼ੱਕੀ ਵਿਅਕਤੀਆਂ ਨੂੰ। ਔਰ ਸਾਰੇ waiting hall, circulating area, parcel ਵਗੈਰਾ ਜੋ ਵੀ ਹੈਗਾ, ਸਾਰੇ ਦਫ਼ਤਰ ਵਗੈਰਾ ਸਾਰੇ ਚੈੱਕ ਕੀਤੇ ਥੋਰਲੀ। ਹਾਂਜੀ, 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 ਸਾਰੇ ਸਾਰੇ ਪੁਆਇੰਟਸ ਜਿਹੜੇ ਜਿਹੜੇ ਹੈਗੇ ਪੁਆਇੰਟ ਸਾਰੇ ਚੈੱਕ ਕੀਤੇ ਜਾਂਦੇ। ਟਰੈਕਸ ਨੂੰ ਅਸੀਂ ਪੈਟਰੋਲਿੰਗ ਪਾਰਟੀਆਂ ਕੀਤੀਆਂ ਹੋਈਆਂ ਜੀ, ਡਿਪਲੋਏ ਕੀਤੀਆਂ ਹੋਈਆਂ, ਜਿਹੜੀਆਂ ਦਿਨੇ ਔਰ ਰਾਤ ਨੂੰ ਜਿਹੜਾ ਪੈਟਰੋਲਿੰਗ ਕਰਕੇ ਜਿਹੜੀਆਂ ਰੇਲਵੇ ਟਰੈਕਸ ਜਿਹੜੀਆਂ ਪ੍ਰੋਪਰਲੀ ਚੈੱਕ ਕਰ ਰਹੀਆਂ। ਸਾਡਾ ਜਿਹੜਾ ਏਰੀਆ ਹੈਗਾ ਉਹ ਕਾਫੀ ਵਾਈਡ ਆ, ਇੱਥੋਂ ਮੀਰਥਲ ਤੋਂ ਲੈ ਕੇ ਕਠੂਏ ਦੀ ਹੱਦ ਤੱਕ ਆ, ਮਾਧੋਪੁਰ ਲੰਘ ਕੇ ਅੱਗੇ ਤੱਕ ਜਿਹੜਾ ਰਾਵੀ ਦਰਿਆ ਉੱਥੇ ਬ੍ਰਿਜ ਤੱਕ। ਇੱਧਰੋਂ ਸਾਡਾ ਪਠਾਨਕੋਟ ਤੋਂ ਲੈ ਕੇ ਬਟਾਲੇ ਤੱਕ ਜਿਹੜਾ ਏਰੀਆ ਸਾਡਾ ਸਾਰਾ ਅਸੀਂ ਕਵਰ ਕਰ ਰਹੇ ਹਾਂ। ਆਮ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ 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 ਕਰ ਰਹੇ ਵੀ ਜੇ ਮਤਲਬ ਇੱਕ ਤਾਂ 26 ਜਨਵਰੀ ਦਾ ਦਿਹਾੜਾ ਵਾ, ਨੈਚੁਰਲੀ ਆ ਵੀ ਕੋਈ ਨਾ ਕੋਈ ਸ਼ਰਾਰਤੀ ਅਨਸਰ ਜਿਹੜੇ ਇਹੋ ਜਿਹੇ ਓਕੇਜ਼ਨ ਹੁੰਦੇ ਆ, ਇਹਨਾਂ ਤੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਸਾਰੇ ਹੀ ਲੋਕੀ ਸੈਲਫ ਵਿਜੀਲੈਂਟ ਰਹਿਣ। ਕੋਈ ਵੀ ਸ਼ੱਕੀ ਵਿਅਕਤੀ ਉਹਨਾਂ ਨੂੰ ਦਿਖਾਈ ਦਿੰਦਾ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕਰਨ। ਕਿਸੇ ਤੋਂ ਕੋਈ ਵੀ ਚੀਜ਼ ਲੈ ਕੇ ਉਹ ਨਾ ਖਾਣ। ਜਿਹੜਾ ਕੋਈ ਅਣਜਾਣ ਵਿਅਕਤੀ ਉਹਨਾਂ ਨੂੰ ਕੋਈ ਚੀਜ਼ ਆਫਰ ਕਰਦਾ ਵਾ, ਉਹਨਾਂ ਤੋਂ ਕੋਈ ਚੀਜ਼ ਲੈ ਕੇ ਨਾ ਖਾਣ।
ਪਾਰਕਿੰਗ ਏਰੀਆ ਔਰ ਸਾਡਾ ਜਿਹੜਾ ਸਰਕੂਲੇਟਿੰਗ ਏਰੀਆ ਸਾਰਾ, ਜੋ ਆਊਟਰ ਤੇ ਜਿੰਨਾ ਵੀ ਏਰੀਆ ਪੈਂਦਾ ਵਾ, ਪਲੇਟਫਾਰਮ ਵਗੈਰਾ ਸਾਰੇ ਅਸੀਂ ਚੈੱਕ ਕੀਤੇ ਥੋਰਲੀ ਹਰ ਇੱਕ ਚੀਜ਼ ਨੂੰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.